ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਛੇ ਘੰਟਿਆਂ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਕਿੱਥੇ ਕੁ ਦਰਜ ਹੋ ਸਕਦੇ ਨੇ, ਕਿੱਥੇ ਕੁ ਦਸਤਕ ਦੇ ਸਕਦੇ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਪੌਣੇ ਕੁ ਤਿੰਨ ਵੱਜ ਚੱਲੇ ਆ ਔਰ ਅੱਜ ਦਿਨ ਹੈ ਜੀ ਪੰਜ ਅਗਸਤ ਦਾ। ਸੋ ਲਾਈਵ ਸੈਟਲਾਈਟ ਤਸਵੀਰਾਂ ਜੀ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਸਕਰੀਨ ਤੇ ਦੇਖ ਸਕਦੇ ਹੋ ਪੰਜਾਬ ਦੇ ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਤੇ ਕੁਝ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਵੇਲੇ ਸੰਘਣੀ ਜਿਹੀ ਬੱਦਲਵਾਈ ਬਣੀ ਹੋਈ ਹੈ। ਹਲਕੇ ਛਰਾਟੇ, ਕਿਤੇ ਤੇਜ਼ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਆਪਾਂ ਮੁੱਖ ਤੌਰ ਤੇ ਗੱਲ ਕਰਦੇ ਹਾਂ, ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਰਾਜਪੁਰਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਔਰ ਬਠਿੰਡਾ ਦੇ ਕੁਝ ਖੇਤਰ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਸਾਰੇ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸ ਰਹੇ ਹਾਂ, ਇਹਨਾਂ ਜ਼ਿਲ੍ਹਿਆਂ ਦੇ ਸਾਰੇ ਖੇਤਰਾਂ ਦੇ ਵਿੱਚ ਬੱਦਲਵਾਈ ਜਾਰੀ ਹੈ। ਕੁਝ ਖੇਤਰਾਂ ਦੇ ਵਿੱਚ ਛਰਾਟੇ ਤੇਜ਼ ਹੋ ਸਕਦੇ ਨੇ, ਕੁਝ ਖੇਤਰਾਂ ਦੇ ਵਿੱਚ ਛਰਾਟੇ ਹਲਕੇ ਤੋਂ ਲੈ ਕੇ ਮੱਧਮ ਰਫ਼ਤਾਰ ਨਾਲ ਹੋ ਸਕਦੇ ਨੇ। ਅਤੇ ਪਹਾੜਾਂ ਦੀ ਰੇਂਜ 'ਚ ਜਿਹੜੇ ਖੇਤਰ ਆਉਂਦੇ ਆ ਜੀ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਪੰਚਕੂਲਾ ਹੋ ਗਿਆ, ਰੋਪੜ ਹੋ ਗਿਆ, ਸਹਾਰਨਪੁਰ ਹੋ ਗਿਆ, ਯਮੁਨਾ ਨਗਰ ਹੋ ਗਿਆ, ਜ਼ਿਲ੍ਹਾ ਹੁਸ਼ਿਆਰਪੁਰ ਹੋ ਗਿਆ ਅਤੇ ਨਵਾਂ ਸ਼ਹਿਰ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ, ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ। ਪਠਾਨਕੋਟ ਦੇ ਕੁਝ ਖੇਤਰ ਅਤੇ ਜਲੰਧਰ ਔਰ ਕਪੂਰਥਲਾ ਦੇ ਵੀ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਤੇਜ਼ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਪਹਾੜਾਂ ਦੇ ਵਿੱਚ ਇੱਕ ਤਾਂ ਪੱਛਮੀ ਸਿਸਟਮ ਪਹੁੰਚਿਆ ਹੋਇਆ, ਜਿਵੇਂ ਕਿ ਇਸ ਨੂੰ ਸਵੇਰੇ ਅਪਡੇਟ ਦਿੱਤੀ ਸੀ, ਔਰ ਦੂਜੇ ਪਾਸੇ ਜਿਹੜੀ ਮੌਨਸੂਨ ਦੀਆਂ ਕਾਰਵਾਈਆਂ ਉਹ ਵੇਖਣ ਨੂੰ ਮਿਲ ਰਹੀਆਂ ਨੇ, ਜਿਹਦੇ ਨਾਲ ਅੱਜ ਉੱਤਰਕਾਸ਼ੀ ਦੇ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਇਸ ਤਰ੍ਹਾਂ ਮੀਂਹ ਉੱਥੇ ਜਿਹੜੇ ਦਰਜ ਹੋਏ ਨੇ। ਸੋ ਉੱਥੇ ਇਹ ਨਾਲੇ ਦਰਿਆ ਨੇ ਉਹ ਚੜ੍ਹ ਕੇ ਚੱਲਦੇ ਹੋਏ ਨੇ। ਸੋ ਯੂਪੀ ਦੇ ਵੀ ਕਾਫੀ ਖੇਤਰਾਂ ਦੇ ਵਿੱਚ ਇਸ ਵੇਲੇ ਤਕੜੇ ਮੀਂਹ ਦਰਜ ਹੋ ਰਹੇ ਨੇ। ਹਰਿਆਣੇ ਦੇ ਜਿਹੜੇ ਤਾਂ ਉੱਤਰੀ ਹਰਿਆਣੇ ਦੇ ਖੇਤਰ ਨੇ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪੰਚਕੂਲਾ, ਯਮੁਨਾ ਨਗਰ, ਸੋਨੀਪਤ, ਪਾਣੀਪਤ ਅਤੇ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਸੰਭਵ ਨੇ। ਇਸ ਤੋਂ ਇਲਾਵਾ ਸਰਸਾ, ਫਤਿਹਾਬਾਦ, ਭਵਾਨੀ, ਰੋਹਤਕ, ਝੱਜਰ, ਮਹਿੰਦਰਗੜ੍ਹ, ਰੇਵਾੜੀ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਕੁੱਲ ਮਿਲਾ ਕੇ ਅਗਲੇ ਜਿਹੜੇ ਚਾਰ ਪੰਜ ਘੰਟੇ ਨੇ ਮੀਂਹ ਦਸਤਕ ਦੇਣਗੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਹੋਣਗੇ ਅਤੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਪੰਦਰਾਂ ਵੀਹ ਮਿੰਟਾਂ ਵਾਲੇ ਛਰਾਟੇ ਵੀ ਲੱਗ ਸਕਦੇ ਨੇ ਛੇ ਸੱਤ ਵਜੇ ਤੱਕ ਆਉਂਦੇ, ਮਤਲਬ ਕਿ ਪੰਜ ਛੇ ਘੰਟਿਆਂ ਤੱਕ। ਬਾਕੀ ਰਾਤ ਦੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।